Cattle milk feed Verka ਦੇ ਬਾਹਰ ਠੇਕਾ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਆਪਣੀਆਂ ਮੰਗਾਂ ਨਾ ਮੰਨੇ ਜਾਣ ਤੇ ਰੋਸ ਵਿਅਕਤ ਕਰਦੇ ਹੋਏ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਪਹਿਲਾਂ ਉਹਨਾਂ ਨੇ ਨੌਂ ਦਸੰਬਰ ਨੂੰ ਨੈਸ਼ਨਲ ਹਾਈਵੇ ਜਾਮ ਕੀਤਾ ਸੀ, ਜਿੱਥੇ ਉਹਨਾਂ ਨੂੰ ਲਿਖਤੀ ਤੌਰ ਤੇ ਦਿੱਤਾ ਗਿਆ ਸੀ ਕਿ ਉਹਨਾਂ ਦੀਆਂ ਮੰਗਾਂ ਮਨਵਾਈਆਂ ਜਾਣਗੀਆਂ ਤੇ ਮੁੱਖ ਮੰਤਰੀ ਨਾਲ ਉਹਨਾਂ ਦੀ ਮੀਟਿੰਗ ਕਰਵਾਈ ਜਾਏਗੀ, ਪਰ ਇਸ ਦੇ ਬਾਵਜੂਦ ਉਹਨਾਂ ਦੀਆਂ ਮੰਗਾਂ ਵੱਲ ਨਾ ਤਾਂ ਧਿਆਨ ਦਿੱਤਾ ਗਿਆ ਤੇ ਨਾ ਹੀ ਉਹਨਾਂ ਦੀ ਕੋਈ ਸੁਣਵਾਈ ਹੋਈ, ਜਿਸ ਤੋਂ ਬਾਅਦ ਹੁਣ ਅਣਮਿੱਥੇ ਸਮੇਂ ਲਈ ਇੱਥੇ ਧਰਨੇ ਤੇ ਬੈਠੇ ਨੇ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਵੇਰਕਾ ਕੈਟਲ ਫੀਡ ਪਲਾਂਟ ਘਣੀਏ ਕੇ ਬਾਂਗੜ ਆਊਟਸੋਰਸ ਯੂਨੀਅਨ ਦਾ ਪ੍ਰਧਾਨ ਹੈ ਜੀ। ਅੱਜ ਦਾ ਜੋ ਪ੍ਰੋਗਰਾਮ ਸੀਗਾ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਇਹ ਲਿਖਿਆ ਗਿਆ ਸੀ, ਜਿਹਦੇ ਵਿੱਚ ਪੂਰੇ ਪੰਜਾਬ ਦੀਆਂ ਆਊਟਸੋਰਸ ਜਥੇਬੰਦੀਆਂ ਨੇ ਲਿਖਿਆ ਸੀਗਾ। ਉਹ ਇਸ ਕਰਕੇ ਲਿਖਿਆ, ਅਰਥੀ ਫੂਕ ਪ੍ਰੋਗਰਾਮ ਸੀਗਾ ਜੀ ਇਸ ਪੂਰੇ ਪੰਜਾਬ ਦੇ ਵਿੱਚ। ਉਹ ਇਸ ਕਰਕੇ ਲਿਖਿਆ ਗਿਆ ਸੀਗੇ ਕਿ ਮੁੱਖ ਮੰਤਰੀ ਉੱਨੀਵੀਂ ਵਾਰ ਮੀਟਿੰਗ ਦੇ ਕੇ ਮੁੱਕਰਿਆ। ਪਿਛਲੇ ਦਿਨਾਂ ਦੌਰਾਨ ਹੀ ਆਪਾਂ ਲਾਡੋਵਾਲੀ ਟੋਲ ਪਲਾਜ਼ੇ ਤੇ ਆਊਟਸੋਰਸ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ। ਉਹਦੇ ਵਿੱਚ ਜੋ ਡੀਸੀ ਸਾਹਿਬ ਨੇ ਲੁਧਿਆਣੇ ਦੇ ਨੇ, ਉਹਨਾਂ ਨੇ ਮੀਟਿੰਗ ਦਵਾਈ ਮੁੱਖ ਮੰਤਰੀ ਸਾਹਿਬ ਦੀ, ਤੇ ਉਹ ਮੁੱਖ ਮੰਤਰੀ ਸਾਹਿਬ ਦੀ ਵੀਹ ਦਸੰਬਰ ਦੀ ਮੀਟਿੰਗ ਸੀਗੀ, ਜਦੋਂ ਆਊਟਸੋਰਸ ਜਥੇਬੰਦੀਆਂ ਦੇ ਆਗੂ ਪੰਜਾਬ ਲੈਵਲ ਦੇ ਉਹ ਉੱਥੇ ਗਏ ਤੇ ਮੁੱਖ ਮੰਤਰੀ ਸਾਹਿਬ ਉੱਥੇ ਮੀਟਿੰਗ ਦੇਣ ਤੋਂ ਮੁੱਕਰ ਗਿਆ ਕਿ ਕਹਿੰਦਾ ਮੈਂ ਮੀਟਿੰਗ ਨਹੀਂ ਕਰਨੀ। ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਜੋ ਅਰਥੀ ਫੂਕ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਹੀ ਉਲੀਕਿਆ ਗਿਆ ਸੀਗਾ, ਤੇ ਇਸ ਅੱਗੋਂ ਹੋਰ ਸੰਘਰਸ਼ ਤਿੱਖਾ ਸਾਡੇ ਵੱਲੋਂ ਕੀਤਾ ਜਾਊਗਾ। ਜੇ ਸਾਡੇ ਨਾਲ ਦੁਬਾਰਾ ਨਾ ਮੀਟਿੰਗ ਕੀਤੀ ਗਈ Bhagwant mann ਵੱਲੋਂ, ਥਾਂ ਥਾਂ ਤੇ ਵਿਰੋਧ ਕੀਤਾ ਜਾਊਗਾ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ ਹੈ ਐਮਪੀ ਦੀ, ਉਹਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਇਹਨਾਂ ਦਾ ਵਿਰੋਧ ਕੀਤਾ ਜਾਊਗਾ। ਇਹਨਾਂ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਜਾਊਗਾ ਕਿ ਮੀਟਿੰਗ ਕਰਨ ਸਾਡੇ ਨਾਲ ਮੀਟਿੰਗ ਨਾ ਕੀਤੀ ਜਾਏਗੀ ਇਹਦੇ ਵੱਲੋਂ, ਤੇ ਇੰਨਾ ਜ਼ਿਆਦਾ ਇਹਨਾਂ ਨੂੰ ਮਜਬੂਰ ਕੀਤਾ ਜਾਊਗਾ ਤੇ ਥਾਂ ਥਾਂ ਤੇ ਇਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਜਾਊਗਾ। ਤੇ ਨਾਲੇ ਇੱਕ ਗੱਲ ਹੋਰ ਤੁਹਾਡੇ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਕਿ ਜੋ ਐਮਡੀ ਸਾਹਿਬ ਮਿਲਕ ਫੈਡ ਵੱਲੋਂ ਵੀ ਸਾਡੇ ਨਾਲ ਪਿਛਲੀ ਮੀਟਿੰਗਾਂ ਦੌਰਾਨ ਜੋ ਸਹਿਮਤੀ ਬਣੀ ਸੀਗੀ, ਉਹ ਸਾਡੀਆਂ ਅਜੇ ਤੱਕ ਮੰਗਾਂ ਨਹੀਂ ਪੂਰੀਆਂ ਹੋਈਆਂ। ਉਹਨਾਂ ਨੂੰ ਵੀ ਆਪਾਂ ਮੇਲ ਭੇਜੀ ਆ ਮੰਗ ਪੱਤਰ ਦੀ। ਅਠਾਰਾਂ ਤਰੀਕ ਨੂੰ ਜੋ ਜਨਵਰੀ ਦੀ ਨੂੰ ਦੋ ਪਲਾਂਟ ਲੁਧਿਆਣਾ ਤੇ ਮੋਹਾਲੀ ਵੀ ਜ਼ਬਰਦਸਤ ਧਰਨੇ ਲੱਗਣ ਜਾ ਰਹੇ ਨੇ ਸੂਬਾ ਲੈਵਲ ਤੇ। ਉਹਦੇ ਵਿੱਚ ਜੋ ਵੀ ਨੁਕਸਾਨ ਹੋਊਗਾ, manager of director Milkfed M D ਦਾ ਹੋਊਗਾ, ਮੈਨੇਜਰ ਚੇਅਰਮੈਨ ਦਾ ਹੋਊਗਾ ਪੰਜਾਬ ਦਾ, ਜੋ ਵੀ ਉੱਥੇ ਨੁਕਸਾਨ ਹੋਊਗਾ। ਤੇ ਉੱਥੇ ਜੇ ਸਾਡੀਆਂ ਮੰਗਾਂ ਮਸਲਿਆਂ ਦਾ ਨਾ ਉੱਥੇ ਵੀ ਹੱਲ ਕੀਤਾ ਗਿਆ ਤੇ ਫਿਰ ਉਹ ਸੰਘਰਸ਼ ਨੂੰ ਜਿੰਨੇ ਭਲਾ ਚਾਰ ਦਿਨ ਚੱਲੇ, ਪੰਜ ਦਿਨ ਚੱਲੇ, ਉਹ ਤਿੱਖਾ ਕੀਤਾ ਜਾਊਗਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੁੱਖ ਮੰਤਰੀ ਸਾਹਿਬ ਉੱਨੀ ਵਾਰੀ ਮੀਟਿੰਗ ਦੇ ਕੇ ਸਾਡੇ ਨਾਲ ਮੁੱਕਰੇ ਆ ਤੇ ਜੋ ਵੀ ਸਾਡੀਆਂ ਮੰਗਾਂ ਉਹ ਸਾਡੀਆਂ ਪੂਰੀਆਂ ਨਹੀਂ ਕੀਤੀਆਂ। ਇਸ ਕਰਕੇ ਅਸੀਂ ਅੱਜ ਉਹਨਾਂ ਦਾ ਪੁਤਲਾ ਸਾੜਿਆ ਵਾ ਤੇ ਸਾਡੀਆਂ ਮੰਗਾਂ ਪੂਰੀਆਂ ਕਰਨ, ਚਾਹੇ ਤੇ ਅਸੀਂ ਇਹ ਤੋਂ ਵੀ ਵੱਧ ਸੰਘਰਸ਼ ਕਰਾਂਗੇ ਤੇ ਹੋਰ ਆਪਾਂ ਰੋਡਾਂ ਦੇ ਉੱਤੇ ਆਵਾਂਗੇ, ਤੇ ਇਸ ਕਰਕੇ ਸਾਡੀਆਂ ਮੰਗਾਂ ਪੂਰੀਆਂ ਕਰਦੇ ਤੇ ਉਹਦੇ ਵਿੱਚ ਹੀ।